ਅੱਜ ਅਸੀਂ ਪਹੁੰਚੇ ਹਾਂ ਜੀਰਾ ਹਲਕੇ ਦੇ ਪਿੰਡਾਂ ਵਿੱਚ। ਇਸ ਵੇਲੇ ਅਸੀਂ ਆਲੇਵਾਲਾ ਪਿੰਡ, ਆਸ਼ੀਏ ਕੇ, ਮਾਸ਼ੀਏ ਕੇ ਜਿਹੜੇ ਪਿੰਡ ਇਸ ਅ, ਦਰਿਆ ਦੇ ਕੰਢੇ ਤੇ ਵਸੇ ਹੋਏ ਆ, ਜਿਨ੍ਹਾਂ ਦੇ ਹੁਣ ਪਾਣੀ ਉਤਰਨ ਤੋਂ ਬਾਅਦ ਇੱਥੇ ਪਹੁੰਚਣਾ ਸੰਭਵ ਹੋ ਸਕਿਆ। ਅਸੀਂ ਖਾਸ ਤੌਰ ਤੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਡੀਸੀ ਮੈਡਮ ਮੈਡਮ ਦੀਪ ਸ਼ਿਖਾ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੇਠ ਅਸੀਂ ਜਿਹੜਾ ਹੈਗਾ ਇੱਥੇ ਅੱਜ ਕੈਂਪ ਲਾਇਆ, ਕਿਉਂਕਿ ਅ, ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕੋਲ ਕੇਰਲਾ ਤੋਂ ਡਾਕਟਰ ਸਾਹਿਬ ਆਏ ਸੀ, ਇਹਨਾਂ ਦੀ ਟੀਮ ਆਈ ਹੋਈ ਹੈ ਸਾਡੇ ਕੋਲੇ। ਤੇ ਇਸ ਤੋਂ ਪਹਿਲਾਂ ਜਿਹੜਾ ਅਸੀਂ ਸੇਵਾਵਾਂ ਨਿਭਾ ਰਹੇ ਸੀ ਸਾਈਂ ਮੀਆਂ ਮੀਰ ਫਾਊਂਡੇਸ਼ਨ ਦੇ ਤਹਿਤ ਅ, ਫਿਰੋਜ਼ਪੁਰ ਤੋਂ ਪਰਲੇ ਪਿੰਡਾਂ ਦੇ ਵਿੱਚ, ਤੇ ਮੈਡਮ ਨਾਲ ਵੀ ਇਹਨਾਂ ਦੀ ਗੱਲ ਹੋਈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਜਿਹੜਾ ਹੈਗਾ ਜੀਰਾ ਹਲਕਾ, ਇੱਧਰ ਮੈਡੀਕਲ ਸਹੂਲਤਾਂ ਪਹੁੰਚਣੀਆਂ ਸੰਭਵ ਨਹੀਂ ਸੀ ਉਸ ਟਾਈਮ ਤੇ, ਕਿਉਂਕਿ ਇੱਧਰ ਪਾਣੀ ਸੀ, ਪਾਣੀ ਦੇ ਵਿੱਚ ਗੱਡੀਆਂ ਦਾ ਲੰਘਣਾ ਬੜਾ ਮੁਸ਼ਕਲ ਸੀ। ਤੇ ਇੱਕ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਨਾਲ ਸਾਡੀ ਫਾਊਂਡੇਸ਼ਨ ਨਾਲ ਜੁੜੇ ਹੋਏ ਆ ਅ, ਗਾਮਾ ਸਿੱਧੂ ਜੀ, ਜਿਹੜੇ ਹੁਣ ਅ, ਹੰਬਲਾ ਫਾਊਂਡੇਸ਼ਨ ਦੇਖ ਰਹੇ ਆ, ਪਿੰਡ ਹਜ਼ਾਰੇ ਦੇ ਵਿੱਚ ਉਹਨਾਂ ਦਾ ਕੈਂਪ ਲੱਗਿਆ ਹੋਇਆ। ਤੇ ਉਹ ਇੱਕ ਜਿਹੜੇ ਸਾਡੇ ਵੀਰ ਭੈਣ ਭਰਾ ਹੜ੍ਹਾਂ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਮੁੜ ਲੀਹਾਂ ਤੇ ਲਿਆਉਣ ਵਾਸਤੇ ਇੱਕ ਹੰਭਲਾ ਮਾਰ ਰਹੇ ਆ, ਤੇ ਸਾਰੀਆਂ ਸੰਸਥਾਵਾਂ, ਜਿੰਨੇ ਵੀ ਕਲਾਕਾਰ ਭਰਾ ਉਹਨਾਂ ਦੇ ਨਾਲ ਜੁੜੇ ਹੋਏ ਆ, ਤੇ ਉਹਨਾਂ ਦਾ ਵਿਸ਼ੇਸ਼ ਸਹਿਯੋਗ ਆ ਜਿਹੜੇ ਸਾਨੂੰ ਗਾਈਡ ਕਰ ਰਹੇ ਆ ਪ੍ਰਸ਼ਾਸਨ ਨੂੰ ਨਾਲ ਲੈ ਕੇ ਕਿ ਕਿਹੜੇ ਪਿੰਡਾਂ ਵਿੱਚ ਜ਼ਿਆਦਾ ਜ਼ਰੂਰਤ ਆ, ਜਿੱਥੇ ਹਜੇ ਟੀਮਾਂ ਨਹੀਂ ਪਹੁੰਚੀਆਂ। ਸਾਡੀ ਕੋਸ਼ਿਸ਼ ਹੈ ਕਿ ਹਰ ਇੱਕ ਲੋੜਵੰਦ ਪਰਿਵਾਰ ਤੱਕ ਪਹੁੰਚਿਆ ਜਾਵੇ। ਅੱਜ ਇੱਕ ਵਾਰ ਧੰਨਵਾਦ ਕਰਦੇ ਹਾਂ ਸਾਰੇ ਪ੍ਰਸ਼ਾਸਨ ਦਾ ਤੇ ਆਪਣੇ ਸਾਰੇ ਸੱਜਣਾ ਮਿੱਤਰਾਂ ਦਾ, ਖਾਸ ਕਰਕੇ ਡਾਕਟਰ ਸਾਹਿਬ ਦਾ, ਕਿ ਇੰਨੇ ਦੂਰ ਤੋਂ ਅ, ਸਾਡੇ ਲਈ, ਪੰਜਾਬ ਲਈ ਦਰਦ ਲੈ ਕੇ ਆਏ ਆ। ਇਹ ਅੱਜ ਪਿਛਲੇ ਇੱਕ ਹਫ਼ਤੇ ਤੋਂ ਸਾਡੇ ਨਾਲ ਇਹ ਸੇਵਾਵਾਂ ਨਿਭਾ ਰਹੇ ਆ। ਇੱਕ ਭੈਣ ਜੀ ਨਾਲ ਸੀ, ਕੱਲ੍ਹ ਉਹਨਾਂ ਦੀ ਸਿਸਟਰ ਦੀ ਡੈਥ ਹੋ ਗਈ ਅ, ਬੰਬੇ ਤੋਂ, ਉਹਨਾਂ ਨੂੰ ਅੱਜ ਵਾਪਸ ਜਾਣਾ ਪਿਆ, ਫਲਾਈਟ ਸੀ। ਤੇ ਸਾ- ਸਰਦਾਰ ਜਗਤਾਰ ਸਿੰਘ ਜੀ ਤੇ ਸਾਡੇ ਸੀਨੀਅਰ ਪੱਤਰਕਾਰ ਆ ਅ, ਦੂਆ ਜੀ, ਤੇ ਇਹਨਾਂ ਦਾ ਵੀ ਬੜਾ ਸਹਿਯੋਗ ਆ ਜੀ। ਸਾਨੂੰ ਇਹ ਗਾਈਡ ਕਰ ਰਿਹਾ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਅਸੀਂ ਅੱਜ ਅ, ਕੰ- ਪਹੁੰਚਣਾ ਹੈ। ਇਸ ਤੋਂ ਬਾਅਦ ਅਸੀਂ ਹੈਗਾ ਪਿੰਡ ਫਤਿਹਵਾਲਾ ਹੋ ਗਿਆ ਤੇ ਰਾਜੀ ਸਭਰਾ, ਸਾਨੂੰ ਦੱਸਿਆ ਗਿਆ ਸੀ ਕਿ ਅ, ਡਾਕਟਰ ਸਾਹਿਬ ਮੈ- ਮੈਡਮ ਸੁਸ਼ਮਾ ਜੀ ਨੇ ਫੋਨ ਕੀਤਾ ਕਿ ਉਸ ਤੋਂ ਬਾਅਦ ਡਾਕਟਰ ਕਰਨਵੀਰ ਜੀ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਪਿੰਡਾਂ ਵਿੱਚ ਤੁਸੀਂ ਅੱਜ ਜਿਹੜੇ ਕੈਂਪ ਲਾਉਣੇ ਆ। ਤੇ ਉਹ ਅਸੀਂ ਅ, ਪਿੰਡ ਵਾਸੀਆਂ ਵੱਲੋਂ ਵੀ ਸਾਰਿਆਂ ਦਾ ਜੀ ਆਇਆਂ ਕਹਿੰਦੇ ਆ ਕਿ ਸਾਨੂੰ ਜਿਹੜਾ ਸਹਿਯੋਗ ਕਰ ਰਹੇ ਆ ਇਹਨਾਂ।
ਅਸੀਂ ਪਿੰਡ ਆਲੇਵਾਲਾ ਆਸ਼ੇ ਕੇ ਮਾਸ਼ੇ ਕੇ ਵੱਲੋਂ ਡੀਸੀ ਮੈਡਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਆਦੇਸ਼ ਤੇ ਅੱਜ ਇੱਥੇ ਸਾਈਂ ਮੀਆਂ ਮੀਰ ਫਾਊਂਡੇਸ਼ਨ ਦੇ ਸਹਿਯੋਗ ਨਾਲ ਬੰਬੇ ਤੋਂ ਡਾਕਟਰਾਂ ਦੀ ਟੀਮ ਆਈ ਏ। ਉਹਨਾਂ ਨੇ ਇੱਥੇ ਬਹੁਤ ਵਧੀਆ ਇਲਾਜ ਕਰ ਰਹੇ ਸਾਡੇ ਇਲਾਕੇ ਦੇ ਵਿੱਚ ਮਰੀਜ਼ਾਂ ਦਾ, ਤੇ ਸਾਡੇ ਜਿਹੜੇ ਲੋਕ ਨੇ ਉਹਨਾਂ ਦਾ ਧੰਨਵਾਦ ਕਰਦੇ ਆ। ਅਸੀਂ ਡੀਸੀ ਮੈਡਮ ਦਾ ਵੀ ਧੰਨਵਾਦ ਕਰਦੇ ਹਾਂ, ਸਾਈਆਂ ਸਾਈਂ ਮੀਰ ਮੀਆਂ ਮੀਰ ਫਾਊਂਡੇਸ਼ਨ ਦਾ ਵੀ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।